ਫਿਲਹਾਲ ਆਪਾਂ ਇਹ ਖੜੇ ਆ ਚਾਂਦਪੁਰਾ ਬੰਨ ਦੇ ਉੱਪਰ, ਜਿਹਦੀ ਰਿਪੇਅਰ ਕੀਤੀ ਜਾ ਰਹੀ ਹੈ ਔਰ ਨੇੜਲੇ ਲੱਗਦੇ ਏਰੀਆ ਦੇ ਕਿਸਾਨ ਭਰਾ ਸਾਰੇ ਚਾਂਦਪੁਰਾ ਬੰਨ ਦੇ ਉੱਪਰ ਪਹੁੰਚੇ ਹੋਏ ਨੇ ਔਰ ਜਿੱਥੋਂ ਵੀ ਚਾਂਦਪੁਰਾ ਬੰਨ ਇਹ ਕਮਜ਼ੋਰ ਲੱਗ ਰਿਹਾ, ਉਹਦੀ ਰਿਪੇਅਰ ਕੀਤੀ ਜਾ ਰਹੇ ਨੇ ਔਰ ਮਿੱਟੀ ਦੀਆਂ ਟਰਾਲੀਆਂ ਪਾਈਆਂ ਜਾ ਰਹੀਆਂ ਨੇ ਜਿੱਥੇ ਕਮਜ਼ੋਰ ਹੈ। ਔਰ ਨੇੜਲੇ ਲੱਗਦੇ ਪਿੰਡਾਂ ਦੇ ਕਿਸਾਨ ਭਰਾ ਆਪਦੇ ਜਿਹਦੇ ਕੋਲੇ ਜੋ ਵੀ ਸਾਧਨ ਹੈ ਲੈ ਕੇ ਚਾਂਦਪੁਰਾ ਬੰਨ ਦੇ ਉੱਪਰ ਪਹੁੰਚ ਰਹੇ ਨੇ। ਆ ਦੇਖੋ। ਹੋਰ ਬਾਈ ਜੀ, ਕੀ ਹਾਲ ਚਾਲ ਹੈ? ਕਿਹੜਾ ਪਿੰਡ ਹੈ ਜੀ ਆਪਣਾ?
ਗੰਡੂ ਕਲਾਂ ਜੀ।
ਇੱਥੇ ਨੇੜੇ ਲੱਗਦਾ ਜੀ?
ਹਾਈ ਉਰੋਂ ਆਪਣਾ ਬਾਹਮਣਾ ਦੇ ਕੋਲ ਆ ਗਏ।
ਓਕੇ ਓਕੇ ਚਾਂਦਪੁਰਾ ਬੰਨ ਦੀ ਰਿਪੇਅਰ ਵਾਸਤੇ ਆਏ ਹੋ ਤੁਸੀਂ?
ਹਾਂਜੀ ਹਾਂਜੀ।
ਕਿਵੇਂ ਕੀ ਲੱਗ ਰਹੀ ਹੈ ਕੰਡੀਸ਼ਨ ਭਰਾ ਇਸ ਵਾਰ?
ਹਜੇ ਤੱਕ ਤਾਂ ਸੁੱਖ ਸ਼ਾਂਤੀ ਹੈ ਜੀ।
ਅੱਛਾ।
ਬੰਨ ਸਹੀ, ਸਾਰਾ ਮਿੱਟੀ ਪੂਰੀ ਜਾਂਦੀ।
ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ ਸੀਗਾ, ਇਹ ਬੰਨ ਦੇ ਨਾਲ ਲੱਗ ਗਿਆ ਸੀ ਆ ਕੇ?
ਹਾਂਜੀ।
ਤੇ ਬੰਨ ਇੱਕ ਵਿੱਚੋਂ ਟੁੱਟਣ ਦੀ ਖਬਰ ਵੀ ਸੀ ਵੀ ਉਹ ਕਾਫੀ ਅੱਗੇ ਟੁੱਟਿਆ ਸੀ ਅੱਗੇ ਕਿੱਥੇ ਟੁੱਟਿਆ ਸੀਗਾ?
ਉਹ ਇੱਧਰ ਟੁੱਟਿਆ ਹੋਇਆ।
ਅੱਛਾ, ਪਿੱਛੇ ਵਾਲੀ ਸਾਈਡ ਟੁੱਟਿਆ ਸੀ।
ਰਿਪੇਅਰ ਹੋਈ ਜਾਂਦੀ ਹੁਣ ਵੀ ਦੁਬਾਰਾ।
ਅੱਛਾ, ਰਿਪੇਅਰ ਕਰੀ ਜਾਂਦੇ ਨੇ।
ਹਾਂਜੀ ਹਾਂਜੀ।
ਫਿਲਹਾਲ ਬੰਨ ਦੀ ਸਥਿਤੀ ਠੀਕ ਲੱਗ ਰਹੀ ਹੈ?
ਹਾਂ, ਸਹੀ ਹੈ ਜੀ।
ਪ੍ਰਸ਼ਾਸਨ ਮਦਦ ਕਰ ਰਿਹਾ?
ਹਾਂਜੀ, ਕਰ ਰਹੇ ਨੇ ਮਦਦ।
ਠੀਕ ਹੈ ਜੀ।
ਕੱਲ੍ਹ ਆਏ ਸੀ ਐਮਐਲਏ ਸਾਹਿਬ ਵੀ ਆਏ ਸੀ।
ਓਕੇ ਓਕੇ, ਠੀਕ ਹੈ। ਇਹ ਭਰਾ ਨੇੜਲੇ ਪਿੰਡਾਂ ਵਾਲੇ ਦੇ ਸੀਗੇ, ਜਿਹੜੇ ਨੇੜੇ ਤੋਂ ਸਾਰੇ ਪਿੰਡਾਂ ਵਾਲੇ ਭਰਾ ਭਾਈਚਾਰਕ ਸਾਂਝ ਬਣਾ ਕੇ ਔਰ ਚਾਂਦਪੁਰਾ ਬੰਨ ਤੇ ਪਹੁੰਚ ਰਹੇ ਨੇ, ਕਿਉਂਕਿ ਫਸਲਾਂ ਪੱਕਣ ਤੇ ਆਈਆਂ ਹੋਈਆਂ ਨੇ। ਦੋ ਹਜ਼ਾਰ ਤੇਈ ਦੇ ਵਿੱਚ ਤਾਂ ਆਪਣੇ ਕੋਲੇ ਟਾਈਮ ਸੀ ਵੀ ਦੁਬਾਰਾ ਫਸਲ ਲੱਗ ਜੂਗੀ, ਹੁਣ ਕੋਈ ਟਾਈਮ ਨਹੀਂਗਾ।